ਇਨ ਜਿਹੜੀ ਗੱਲ ਕਹੀ ਜਿਹੜੇ ਤਾਂ ਮੁਸਲੇ ਗਏ ਰਹਾ ਉਹਨਾਂ ਦੀ ਪ੍ਰਿੰਸੀਪਲ ਸੈਕਟਰੀ ਜਿਹੜੇ ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਹੁੰਦੇ ਨੇ ਨਾਲ ਦੋ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਆ ਉਹ ਮੀਟਿੰਗ ਕਰ ਲੈਣਗੇ ਜਿਹੜਾ ਉਹਨਾਂ ਨੂੰ ਲੱਗਿਆ ਜਿੱਥੇ ਸਾਡਾ ਸੀਗਾ ਬਾਕੀ ਲਗਭਗ ਸ਼ਹੀਦਾਂ ਨੂੰ ਮੁਆਵਜ਼ਾ ਤੇ ਤਿੰਨ ਨੌਕਰੀਆਂ ਕੁਝ ਰਹਿ ਗਏ ਆ ਕੰਪਲੀਟ ਕਰਤੀਆਂ ਜ਼ਖਮੀਆਂ ਨੂੰ ਮੁਆਵਜ਼ਾ ਵੀ ਲਗਭਗ ਤਲਵੰਡੀ ਦਸੌਂਦਾ ਸਿੰਘ ਦੀ ਬੱਸ ਪਲਟੀ ਸੀ 32 ਜ਼ਖਮੀ ਸੀ 19 ਨੂੰ ਲਗਭਗ 10-10 ਹਜ਼ਾਰ ਨਾਲ 119000 ਦਾ ਚੈੱਕ ਦਿੱਤਾ ਸਾਡੇ ਤਿੰਨ ਗੰਬੀਰ ਸਿੰਘ ਨੂੰ ਕਿਸੇ ਨੂੰ ਲੱਖ-ਲੱਖ ਦਾ ਕਿਸੇ ਨੂੰ 50000 ਦਾ 14 ਦਾ ਅੱਜ ਅਸੀਂ ਮੈਡੀਕਲ ਕਰਾ ਦਿੱਤਾ ਉਹ ਕਹਿੰਦੇ ਰਿਪੋਰਟ ਆ ਲੈਣ ਤੇ ਜਿੰਨਾ ਉਹਦੇ 'ਚ ਸਮੱਸਿਆ ਉਹ ਉਨੇ ਪੈਸੇ ਦੇ ਦਾਂਗੇ ਉਹਨਾਂ ਦੀਆਂ ਪੈਨਸ਼ਨਾਂ ਵੀ ਕਹਿੰਦੇ ਸੀ ਲਵਾ ਦੇਾਂਗੇ ਜੇ ਹੈਂਡੀਕੈਪ ਟੋਗੇ ਜਿਨ੍ਹਾਂ ਦੇ ਹੱਥੋਂ ਤੇ ਕੱਟੇ ਗਏ ਆ ਔਰ ਇਦੇ ਨਾਲ ਦੀ ਨਾਲ ਬਾਕੀ ਮੁੱਦਿਆਂ ਦੇ ਉੱਤੇ ਉਹਨਾਂ ਨੇ ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਹੈ ਤੁਸੀਂ ਸੁਣਦੇ ਦੇਖੋ ਅਸੀਂ ਆਮ ਪਬਲਿਕਲੀ ਵੀ ਕੰਮ ਕਰਦੇ ਆ ਆੜਾ 골ਡਨ ਗੇਟ ਵਾਲਾ ਵਾ ਇਹਦਾ 15 ਅਕਤੂਬਰ ਤੱਕ ਦੀ ਕੱਟਆਫ ਡੇਟ ਲਈ ਵੀ ਅਸੀਂ ਇਹ ਕਹੇ ਵੀ ਤੁਸੀਂ ਸਾਨੂੰ ਕਹਿੰਦੇ ਇਥੇ ਪਬਲਿਕ ਰਾਹ 2-2 ਸਾਲ ਹੋ ਗਏ ਪ੍ਰੋਜੈਕਟ ਨਹੀਂ ਪੂਰੇ ਹੋਣਦੇ ਤਾਂ 15 ਅਕਤੂਬਰ ਤੇ ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਸਾਡੇ ਕੋਲ ਕੱਲ ਕੱਟਆਫ ਡੇਟ ਲੈ ਲਿਓ ਵੀ ਕਦੋਂ ਤੱਕ ਇਹ ਕੰਪਲੀਟ ਹੋ ਜਾਣਗੇ ਪਰਾਲੀ ਵਾਲੇ ਮੁੱਦਰ ਤੇ 60 ਕੁ ਬੈਲਰ ਇਹਨਾਂ ਬਾਹਰੋਂ ਮਗਾਇ ਡੀਸੀ ਸਾਹਿਬ ਕਹਿ ਰਹੇ ਆ ਅਸੀਂ ਕੋਸ਼ਿਸ਼ ਕੰਦੇ ਕਰ ਰਹੇ ਆਂ ਵੀ ਇਹ ਸਮੱਸਿਆ ਨਾ ਆਵੇ ਚਲ ਠੀਕ ਆ ਵੱਡਾ ਇਸ਼ੂ ਆ ਇਹ ਇੱਚ ਪੋਲਿਟੀਕਲ ਜ਼ਿਆਦਾ ਨੇ ਚਲੋ ਇਹ ਅਗਲੀ ਗੱਲ ਆ ਭਾਰਤ ਮਾਲਾ ਯੋਜਨਾ ਤਹ ਤੋ ਮੰਨੇ ਆਂ ਵੀ ਅਸੀਂ ਪੁਲਿਸ ਫੋਰਸਾਂ ਚੜ ਕੇ ਕਬਜ਼ੇ ਨਹੀਂ ਲੈਂਦੇ ਅਸੀਂ ਕੈਂਪ ਲਾ ਕੇ ਤੁਹਾਡਾ ਮਸਲਾ ਸੋਲਿਊਸ਼ਨ ਕਰਕੇ ਫਿਰ ਇਹਦੇ ਤੇ ਕੋਈ ਕਾਰਵਾਈ ਕਰਾਂਗੇ ਜਿਹੜਾ ਉਹਨਾਂ ਵੱਲੋਂ ਸ਼ਵਨ ਡੀਏਪੀ ਤੇ ਇਹ ਤੁਸੀਂ ਵੀ ਨੋਟ ਕਰਿਓ ਬਕਾਇਦਾ ਵਾ ਐਕਟ ਆ ਵੀ ਹਰ ਦੁਕਾਨਦਾਰ ਲਿਖ ਕੇ ਲਾਊਗਾ ਵੀ ਡੀਏਪੀ ਕਿੰਨੀ ਆ ਦੇਖੋ ਸਟਾਕ ਕਿੰਨਾ ਕਾਲਾ ਬਜਾਰੀ ਹੁੰਦੀ ਆ ਉਹ ਕਹਿੰਦੇ ਅਸੀਂ ਸਾਰੇ ਦੁਕਾਨਾਂ ਨੂੰ ਹੁਕਮ ਦੇ ਦਿੱਤੇ ਨੇ ਦਿਸੈਂਸ ਕੈਨਸਲ ਕਰਾਂਗੇ ਤੁਹਾਡੇ ਵੱਲੋਂ ਵੀ ਨਿਗਰੱਖਣੀ ਚਾਹੀਦੀ ਵੀ ਕਿਹੜੀ ਦੁਕਾਨ ਤੇ ਡੀਜੀਪੀ ਬਾਹਰ ਲਿਖੀ ਆ ਮਿਲਣ ਲਈ ਤਾਂ ਬਲੈਕ ਹੁੰਦੀ ਆ ਕਿਉਂਕਿ ਡੀਜੀਪੀ ਕੇਂਦਰ ਕੱਟ ਕਰ ਰਿਹਾ ਮੰਗ ਜ਼ਿਆਦਾ ਆ ਅਸੀਂ ਬਾਸਮਤੀ ਦੇ ਕਿਹਾ ਵੀ ਰੇਟ ਡਿੱਗ ਪਿਆ ਹੁਣ ਤਾਂ ਐਕਸਪੋਰਟ ਡਿਊਟੀ ਵੀ ਨਹੀਂ ਹੈਗੀ ਤੇ ਮੁੱਖ ਮੰਤਰੀ ਪੰਜਾਬ ਕਹਿੰਦੇ ਸੀ 3200 ਤੋਂ ਰੇਟ ਹੇਠਾਂ ਨਹੀਂ ਆਉਂਦਗੇ ਤੇ ਕੱਲ ਬਾਸਮਤੀ 23 2400 ਨੂੰ ਵਿਕੀ ਆ ਸੁਪਰ ਫਾਈਨ ਕਿਸਮ ਉਹਦੇ ਤੇ ਕਹਿੰਦੇ ਅਸੀਂ ਕਰਾਉਨੇ ਆ ਜੀ ਇਹਦੀ ਗੱਲ ਠੀਕ ਆ ਤਾਂ ਇਸ ਤਰੀਕੇ ਨਾਲ ਜਿੰਨੇ ਮੁੱਦਿਆਂ ਤੇ ਉਹ ਉਹ ਕੁਝ ਮੁੱਦੇ ਉਹਨਾਂ ਦੇ ਹੱਥ 'ਚ ਨਹੀਂ ਹੈਗੇ ਪਰ ਜਿਹੜੇ ਉਹਨਾਂ ਦੇ ਲੈਵਲ ਦੇ ਸੀ ਉਹ ਅਸੀਂ ਕਰਾ ਦਿੱਤੇ ਨਸ਼ਿਆਂ ਤੇ ਸੀ ਸਿੱਧਾ ਸਿੱਧਾ ਸਪਸ਼ਟ ਕਹਿੰਦਾ ਐਸਐਸਪੀ ਸਾਹਿਬ ਨੂੰ ਵੀ ਤੁਹਾਡਾ ਕੋਈ ਨਸ਼ਾ ਬੰਦ ਨਹੀਂ ਹੈ ਨਾ ਨਸ਼ੇ ਵਾਲੇ ਮੁੱਦੇ ਤੇ ਅਸੀਂ ਸੰਤੋਸ਼ਟ ਹਾਂ ਤੁਹਾਡੀ ਕਾਰਵਾਈ ਤੋਂ ਇਹ ਕੱਲਾ ਪੁਲਿਸ ਦੀ ਡਾਂਗ ਨਾਲ ਨਹੀਂ ਨਸ਼ੇ ਬੰਦ ਹੁੰਦੇ ਤੁਸੀਂ ਜਿਹੜੇ ਨੌਜਵਾਨ ਨਸ਼ੇ ਪੀੜਤ ਨੇ ਉਹਨਾਂ ਦਾ ਹਸਪਤਾਲ ਤੇ ਇਨਜਾਮ ਕਰੋ ਕਿਉਂਕਿ ਪ੍ਰਾਈਵੇਟ ਹਸਪਤਾਲ 2-2 ਲੱਖ ਰੁਪਇਆ ਲੈ ਰਹੇ ਮਾਪੇ ਚਾਹੁੰਦੇ ਇਲਾਜ ਕਰਾਉਣਾ ਪਰ 2 ਲੱਖ ਕਿਹੜਾ ਦੇਵੇਂ ਤਾਂ ਤੁਸੀਂ ਇਲਾਜ ਦਾ ਪ੍ਰਬੰਧ ਕਰੋ ਤਾਂ ਜੋ ਬੰਦੇ ਨੂੰ ਲਾਜ ਕਰਾ ਕੇ ਰੋਜ਼ਗਾਰ ਦੇ ਕਿ ਰੋਜ਼ਗਾਰ ਵੀ ਨਾਲ ਜੁੜਿਆ ਹੈ ਨਸ਼ਾ ਬਹੁਤ ਸਾਰਾ ਸਮੱਸਿਆ ਜੁੜ ਗਿਆ ਤੋ ਉਹ ਮੰਨਦੇ ਵੀ ਆ ਵੀ ਗੱਲ ਤਾਂ ਠੀਕ ਹੈ ਬਹੁਪੱਖੀ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਚੋਰੀਆਂ ਠੱਗੀਆਂ ਬਾਰੇ ਇਹ ਸਪਸ਼ਟ ਕਰਤਾ ਅੰਮ੍ਰਿਤਸਰ ਵਿਖੇ ਖਾਸ ਕਰਕੇ ਜਿਆਦਾ ਅਸੀਂ ਜਾਣ ਰਹੇ ਹਾਂ ਵੀ ਜਾਂ ਸਿਟੀ 'ਚ ਵੀ ਸਾਨੂੰ ਪਤਾ ਵੀ ਕੋਈ ਕੰਟਰੋਲ ਨਹੀਂ ਹੈਗਾ ਤੋ ਤੇ ਅਸੀਂ ਚਾਹੁੰਦੇ ਆ ਵੀ ਪ੍ਰਸ਼ਾਸਨ ਇਸ ਕਿਸਮ ਦੀ ਕਾਰਵਾਈ ਕਰੇ ਥੋੜਾ ਨਸ਼ਾ ਤੇ ਕ੍ਰਾਈਮ ਕੰਟਰੋਲ 'ਚ ਰਹੇ ਚਲੋ ਹੁਣ ਅਸੀਂ ਉਹਨਾਂ ਨੂੰ ਸਾਧ ਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਬੋਲੀਆਂ ਏ ਡੀਸੀ ਸਾਹਿਬਾ ਬਾਕਾਇਦਾ ਮੰਚ ਤੋਂ ਕਹਿਣਗੇ ਸਾਡਾ ਇੱਕ ਤਰੀਕਾ ਜਥੇਬਿੰਦਾ ਸੀ ਕੱਲੇ ਆਪਣੇ ਨਹੀਂ ਲੱਗ ਫਿਲਹਾਲ ਰੇਲ ਰੋਕਣਦੋਂ ਲੋਨ ਨੂੰ ਟਾਲ ਦਿੱਤਾ ਹਾਂ ਹਾਂ ਫਿਲਹਾਲ ਅਸੀਂ ਚਾਉਂਦੇ ਨਹੀਂ ਸੀ ਤੇ ਕੋ ਸਪਸ਼ਟ ਕਰਦੇ ਹਾਂ ਵੀ ਅਸੀਂ ਨਹੀਂ ਸੀ ਚਾਉਂਦੇ ਰੇਲਾ ਜਾਮ ਕਰੀਏ ਅਸੀਂ ਸਪਸ਼ਟ ਕਿਹਾ ਸੀ ਵੀ ਸਾਨੂੰ ਮਜਬੂਰ ਨਾ ਕਰਿਓ ਅਸੀਂ ਨਹੀਂ ਚਾਹਾਂਗੇ ਵੀ ਇੱਕ ਬਨੇ ਡੱਬਾ ਬਟਾ ਮੋਰਚਾ ਲੱਗਾ ਹੋਇਆ ਤੇ ਅੱਜ ਜਿਵੇਂ ਖੱਟਰ ਸਾਹਿਬ ਨੇ ਬਿਆਨ ਦਿੱਤਾ ਵੀ ਅਸੀਂ ਰਾਹ ਬੰਦ ਕਰਕੇ ਰਹਿਣੇ ਉਹ ਪਹਿਲੋਂ ਰਸਤੇ ਬੰਦ ਦਾ ਸਾਨੂੰ ਰੇਲ ਤੇ ਪੈਣਾ ਪਏ ਜੇ ਸਾਨੂੰ ਮਜਬੂਰ ਕਰੋਗੇ ਤੇ ਰੇਲ ਤੇ ਪਾਂਗੇ ਅਸੀਂ ਟੈਂਟ ਵੀ ਥੱਲੇ ਲਾਇਆ ਹੈ ਵੀ ਵੇਟ ਕਰਾਂਗੇ ਇੰਤਜ਼ਾਰ ਕਰਾਂਗੇ ਮੀਡੀਆ ਥਰੂ ਮੈਸੇਜ ਲੋਕਾਂ 'ਚ ਕਨਵੇ ਕਰਾਂਗੇ ਵੀ ਕੱਲ ਸਾਨੂੰ ਨਾ ਕਿਹੋ ਜਿਹੀ ਸਰੀਲਾ ਜਾਮ ਕਰਦੇ ਆਦੇ ਹਾ ਡੀਸੀ ਸਾਹਿਬ ਤਾਂ ਆਏ ਹੋਏ 2 ਘੰਟੇ ਹੋ ਗਏ 2 ਘੰਟੇ ਉਹਨਾਂ ਦਾ ਮੀਟਿੰਗ ਚੱਲ ਰਹੀ ਆ ਉਹ ਸਾਡੀ ਮੀਟਿੰਗ ਦਾ ਵੇਟ ਕਰ ਰਹੇ ਸੀ ਵੀ ਮੀਟਿੰਗ ਕਰਕੇ ਸਾਨੂੰ ਦੱਸ ਦਿਓ ਅਸੀਂ ਆ ਕੇ ਇਥੋਂ ਸ਼ਵਸ਼ਤ ਕਰ ਜਾਂਦੇ ਆ ਤਾਂ ਜਦੋਂ ਉਹ ਪ੍ਰਪੋਜ਼ਲ ਬੋਲ ਦੇਣਗੇ ਫਿਰ ਪੱਕੀ ਹੋ ਜੂਗੀ ਕੁਝ ਨੌਕਰੀਆਂ ਦੇ ਲੈ ਕੇ ਆਏ ਨੇ ਐਲਾਨ ਕੁਝ ਚੈਕਸ ਲੈ ਕੇ ਆਏ ਨੂੰ ਤੁਹਾਡੇ ਸਾਹਮਣੇ ਅਸੀਂ ਪ੍ਰੈਸ ਦੇ ਸਾਹਮਣੇ ਤੁਹਾਡੇ ਸਾਹਮਣੇ ਕਰਾਂਗੇ ਧੰਨਵਾਦ ਖੜੇ ਹਾਂ ਹਾਂਜੀ ਮੈਮ ਹਾਂਜੀ ਸੋ ਪੰਜਾਬ ਦੇ ਚੋਣਾਂ ਤੋਂ ਲਾਣ ਕਿਹਾ ਸੀ ਰੀਲ ਨੂੰ ਬਦਲਣੇ ਜੋੜ ਸਭ ਤੋਂ ਬੜੀ ਐਕਚੁਅਲੀ ਇਹਨਾਂ ਦੀ ਕੋਈ ਲੌਂਗ ਪੈਂਡਿੰਗ ਜਿਹੜੇ ਕੁਝ ਕੇਸਿਸ ਸੀਗੇ ਜਿਹੜੇ ਕਿ ਸ਼ੰਭੂ ਬਾਰਡਰ ਦੇ ਵਿੱਚ ਕੁਝ ਕਿਸਾਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਉਹਨਾਂ ਨੂੰ ਨੌਕਰੀ ਕੁਛਾਂ ਨੂੰ ਨੌਕਰੀ ਤੇ ਕੁਛਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ ਉਹ ਚੀਜ਼ ਅਸੀਂ ਸੌਟ ਆਊਟ ਕਰਾ ਦਿੱਤੀ ਹੈਗੀ ਇਹ ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾ ਸੀ ਗਿਆ ਜਿੱਦਾਂ ਕਿ ਬਾਸਮਤੀ ਜੀ ਜਿਹੜੀ ਪ੍ਰਾਈਸ ਹੈਗੀ ਆ ਉਹ ਉਹਨਾਂ ਨੂੰ ਸਹੀ ਧਾਮ ਨਹੀਂ ਮਿਲ ਰਿਹਾ ਹੈਗਾ ਜਾਂ ਜਿਹੜੇ ਭਾਰਤ ਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਉਹ ਕੁਝ ਡਿਲੇ ਹੈ ਕੀ ਇਹ ਤੇ ਕੁਝ ਇਹਨਾਂ ਨੂੰ ਰੇਟ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤ ਮਾਲਾ ਪ੍ਰੋਜੈਕਟਸ ਦੇ ਵਿੱਚ ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ ਐਨਐਸੀਆਈ ਦੇ ਖਾਤੇ ਚ ਬੋਲਦੀਆਂ ਨੇ ਸੋ ਇੱਕ ਕਾਫੀ ਚੀਜ਼ ਹੈ ਕਿ ਇਹਨਾਂ ਦੀ バス ਜਿਹੜੀ ਸੀਗੀ ਇੱਕ ਪਿੰਡ ਦੀ ਉਹ ਜਦੋਂ ਵਾਪਸ ਪਰਤਰੀ ਸੀਗੀ ਅੰਦੋਲਨ ਤੋਂ ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀ ਆ ਸੋ ਅਸੀਂ ਅ ਲਗਭਗ ਤੁਸੀਂ ਦੇਖਿਆ ਹੀ ਹੈਗਾ ਅਸੀਂ ਰਿਜ਼ੋਲਵ ਕਰਾ ਦਿੱਤੀ ਹੈ ਖਾਸ ਕਰਕੇ ਅਸੀਂ ਸਟੈਬਲ ਬਰਨਿੰਗ ਤੇ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ ਉਹਦੇ ਲਈ ਅਸੀਂ ਜਿਹੜੇ 100 ਛੋਟੇ ਕਿਸਾਨ ਹੈਗੇ 1 ਟਾਇਕਰ ਤੋਂ ਘੱਟ ਵਾਲੇ ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਮ ਸੰਭਾਲ ਕਰ ਰਹੀ ਹੈ ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰ ਜੇ ਸਾਰੇ ਨੋਟ ਕਰਾਏ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ ਉਹ ਜ਼ਰੂਰ ਸਾਨੂੰ ਫੋਨ ਕਰਨ ਤੁਸੀਂ ਦੇਖਿਆ ਹੀ ਹੋਣਾ ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਅਸੀਂ ਉਹਨਾਂ ਨੂੰ ਮਸ਼ੀਨਾ ਪ੍ਰੋਵਾਈਡ ਕਰਾ ਰਹੇ ਹੈਗੇ ਇਹ ਇਹ ਚੱਕਿਆ ਜਾਏਗਾ ਜੀ ਤੇ ਤਾਂ ਕਿੰਨੀਆਂ ਮੰਗਾਈਆਂ ਸੀ ਉਹਨਾਂ ਨੇ ਚੈੱਕ ਹੈ ਜੀ ਤੁਸੀਂ ਦੇਖ ਲਓ ਹਾਂ ਜੀ ਇੱਕ ਚੈੱਕ ਵੀ ਮੰਡੇ ਗਏ ਕਿੰਨੇ ਚੈੱਕ ਮੰਗੇ ਕਿੰਨੀਆਂ ਨੌਕਰੀਆਂ ਹੋਈਆਂ ਨੇ ਜੀ ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ ਉਹ ਦੋ ਸੀਗੇ ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ ਜਿਨ੍ਹਾਂ ਦੀ ਐਂਪਿਊਟੇਸ਼ਨ ਵਗੈਰਾ ਚ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਏ ਤੇ ਇੱਕ ਜਿਹੜੇ ਜਣੇ ਦਾ ਇਲਾਜ ਇਹ ਚਲਦਾ ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜਕੱਲੋ ਪ੍ਰੋਥੈਟਿਕ ਲਿਮਜ਼ ਆਉਂਦੇ ਨੇ ਕਿਸੇ ਨੂੰ ਲੋੜ ਨਹੀਂ ਹੈਗੀ ਕੋ ਐਮਪੀਟੇਸ਼ਨ ਨਾਲ ਜਿਹੜਾ ਆਪਣੀ ਜ਼ਿੰਦਗੀ ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਇਹ ਪ੍ਰਤੀਤ ਕਰ ਸਕਦੇ ਸੋ ਅਸੀਂ ਰੈੱਡ ਕਰਾਸ ਸਾਹੀ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲੇ ਮੈਨੂੰ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਿਲਵਾ ਮੀਟਿੰਗ ਹੋਣੀ ਚਾਹੀਦੀ ਹੈ ਜਿਹੜੀਆਂ ਇਹਨਾਂ ਦੀ ਬਾਕੀ ਉਹ ਜਲਦੀ ਪੂਰੀ ਹੋ ਜਾਵੇ ਜੀ ਮੈਨੂੰ ਲੱਗਦਾ ਹੈ ਕਿ ਇਹ ਬੈਟਰ ਇੱਕ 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 ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ ਬਿਕੋਜ਼ ਕੁਝ ਕੁਝ ਲੋਕਲ ਇਸ਼ੂਸ ਹਮੇਸ਼ਾ ਜਿਹੜੇ ਰਹਿਣ ਦੇ ਰਹਿੰਦੇ ਹੁੰਦੇ ਆ ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ 'ਵਲ ਹੋਊਗੀ ਨਾ ਇਹਨਾਂ ਨੂੰ ਐਦਾ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਹੀ ਚੀਜ਼ਾਂ ਪੈਂਡਿੰਗ ਰਹਿ ਗਈਆਂ ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਇਹ ਬਹੁਤ ਵਧੀਆ ਇੱਕ ਚੀਜ਼ ਹੈ ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਨੀ ਹੈ ਡੀਏਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈ ਗਏ ਸਾਡੇ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਏ ਹਨ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਜੀ ਡੀਪੀਰ ਉਹ ਰਾਹੀਂ ਸਾਰੇ ਨੰਬਰ ਜਿਹੜੇ ਆ ਦੇ ਚੁੱਕੇ ਹੈ ਤੇ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰ ਇੱਕ ਦੁਕਾਨ ਦੇ ਉੱਤੇ ਇਟ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀਏਪੀ ਯੂਰੀਆ ਵਗੈਰਾ ਹੈ ਜਾਂਤੀ ਜੜੀ ਬਣੀ ਆ ਤੇ